ਆਪਣੀ ਘਟਨਾ ਵਾਪਰੀ ਹੈ ਬੱਚੇ ਨਾਲ, ਮੰਦਭਾਗੀ ਹੈ ਬੜੀ, ਕੀ ਕਹਿਣਾ ਵੀਰ ਤੁਹਾਡੇ ਜੀ?
ਹਾਂਜੀ। ਹਾਂਜੀ, ਦੇਖੋ, ਬਹੁਤ ਗਰੀਬ ਬੱਚੇ ਪਰਿਵਾਰ ਦਾ ਬੱਚਾ ਇੱਕ ਤੁਰ ਗਿਆ ਵਾ। ਉਹ ਮਤਲਬ ਇਹ ਉੱਥੇ ਬੱਚਾ ਫਿਰਦਾ ਸੀ ਜਿੱਥੇ ਕੰਮ ਕਰਦੇ ਲੇਬਰ ਮਤਲਬ ਲੱਗੀ ਸੀ ਇਹਨਾਂ ਦੇ ਮਾਂ ਪਿਓ। ਉਹ ਇੱਕ ਟਰਾਲੀ 'ਤੇ ਆਲੂ ਭਰ ਰਹੇ ਸੀ, ਬੱਚਾ ਕੁਝ ਖੇਡਦਾ ਖੇਡਦਾ ਪਰੇ ਚਲਾ ਗਿਆ, ਉਹ ਕੁੱਤਿਆਂ ਨੇ ਘੇਰ ਲਿਆ, ਕੁੱਤਿਆਂ ਦੀ ਲਪੇਟ 'ਚ ਆ ਗਿਆ ਤਾਂ ਉਹਨਾਂ ਨੇ ਬਦਾਵਾ ਕਰ ਲਿਆ। ਪਰ ਬੱਚ- ਬੰਦੇ ਛਡਾਉਣ ਵਾਸਤੇ ਵੀ ਗਏ ਨੇ ਉਹਨੂੰ, ਪਰ ਨਹੀਂ ਛੁਡਾ ਪਾਏ ਜਾਂ ਉਹਨੂੰ ਦੰਦ ਮਾਰ ਗਏ ਕੁੱਤੇ।
ਅਹ ਜਿਹੜੇ ਕੁੱਤੇ ਖੂੰਖਾਰ ਸੀ, ਕਿਉਂਕਿ ਆਪਣੇ ਪ- ਪਿਛਲੇ ਸਮੇਂ ਦੌਰਾਨ ਆਪਣੇ ਇੱਥੇ ਭਨੂੜਾ 'ਚ ਵੀ ਜਾਂ ਹਸਨਪੁਰ 'ਚ ਵੀ ਘਟਨਾਵਾਂ ਵਾਪਰੀਆਂ ਜੀ।
ਨਹੀਂ, ਕੁੱਤਿਆਂ ਦਾ ਸਾਨੂੰ ਕੋਈ ਪਤਾ ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ, ਨੌਲੇਜ ਨਹੀਂ।
ਇਹ ਹੱਡਾ ਰੋੜੀ ਹੈ ਜੀ ਨੇੜੇ।
ਜੀ ਇੱਥੇ ਇੱਕ ਥੋੜੀ ਹੱਡਾ ਰੋੜੀ ਪੈ ਰਹੀ ਹੈ ਜੀ ਨੇੜੇ, ਉਹਦੇ ਕਰਕੇ ਉੱਥੋਂ ਵੀ ਥੋੜੇ ਬਹੁਤੇ ਕੁੱਤੇ ਆ ਜਾਂਦੇ ਆ, ਜਿਵੇਂ ਕਰੀਏ ਉਹਨਾਂ ਨੂੰ ਮੂੰਹ ਲੱਗਿਆ ਹੋਇਆ, ਮੀਟ ਲੱਗਿਆ ਹੁੰਦਾ, ਜਿਵੇਂ ਕਹੀਏ ਖੂਨ ਲੱਗਿਆ ਹੁੰਦਾ ਮੂੰਹ ਨੂੰ, ਉੱਦਾਂ ਦੇ ਕੁੱਤੇ ਜਿਵੇਂ ਕਹੀਏ ਵੀ ਉਹ ਨੇੜੇ ਹੀ ਪੈਂਦੇ, ਇੱਥੋਂ ਹੱਡਾ ਰੋੜੀ ਥੋੜ੍ਹੇ ਨਾਲ ਹੀ ਆ।
ਹਾਂਜੀ ਜੀ ਜੀ।
ਸਾਨੂੰ ਸ਼ੱਕ ਆ ਵੀ ਉਹਦੇ ਚੋਂ ਵੀ ਆਏ ਹੋਏ ਆ ਇਹ ਕੁੱਤੇ ਜਿਹੜੇ ਆਏ ਹੋਏ ਆ ਇਹਨਾਂ ਨੂੰ ਜਵਾਕ ਇੱਕ।
ਅਹ ਕਿਤੇ ਹਸਨਪੁਰ ਵਾਲੇ ਤਾਂ ਨਹੀਂ ਉਧਰ ਇੱਧਰ ਆ ਗਏ ਹੋਣਗੇ?
ਨਹੀਂ, ਉਹ ਵੀ ਨੇੜੇ ਹੀ ਪੈਂਦਾ, ਪਰ ਇੱਥੋਂ ਇੱਕ ਨਾਲ ਹੀ ਹੱਡਾ ਰੋੜੀ ਪੈਂਦੀ ਹੈ, ਜਮਾ ਨਾਲ ਹੀ ਪੈਂਦੀ ਹੈ
ਇੱਕ ਨਾਲੀ ਇੱਥੇ ਨੇੜੇ ਹੀ ਆਪਣੇ
ਅੱਛਾ ਜੀ।
ਜੰਗਪੁਰ ਦੇ ਨਾਲ।
ਰਕਬੇ ਦੇ ਰਾਹ ਜਾਂਦੇ, ਰਕਬੇ ਦੇ ਰਾਹ ਦੇ ਅੱਗੇ ਜਾ ਕੇ।
ਦੇਖਿਆ ਜਾਵੇ ਜੀ, ਪਿੰਡਾਂ ਦੇ ਵਿੱਚ ਪਿਛਲੇ ਸਾਲ ਅ, ਪਿਛਲੇ ਸੰਬ- ਬੀਤੇ ਦੌਰਾਨ ਐਫਰਟਸ ਕੀਤੇ ਗਏ ਸੀਗੇ ਇਸ ਚੀਜ਼ ਲਈ, ਕੀ ਤੁਹਾਡਾ ਵੀ ਕੋਈ ਐਫਰਟ ਰਹੂਗਾ ਇੱਦਾਂ?
ਹਾਂਜੀ,
ਐਫਰਟ ਦੇਖੋ ਜੀ, ਇਹ ਸਰਕਾਰ ਦੇ ਨਾਲ ਹੀ ਹੋ ਸਕਦਾ, ਜਿਹੜੀ ਨੀਤੀ ਹੁੰਦੀ ਹੈ। ਪਿੰਡ ਲੈਵਲ ਤੇ ਅਸੀਂ ਕੁਝ ਨਹੀਂ ਕਰ ਸਕਦੇ।
ਪ੍ਰਸ਼ਾਸਨ ਨੂੰ ਚਾਹੀਦਾ ਜੀ ਕਾਰਵਾਈ ਕਰੇ,
ਜੇ ਹੁਣ ਅਸੀਂ ਪਿੰਡ ਲੈਵਲ ਤੇ ਕੁਝ ਕਰਾਂਗੇ ਤਾਂ ਸਾਨੂੰ ਸਰਕਾਰ ਨਹੀਂ ਉਹ ਰੋਕਿਆ ਜਾਊਗਾ ਜਾਂ ਕੋਈ ਵੀ ਇਹਨਾਂ ਚੀਜ਼ਾਂ ਦੇ ਵਿੱਚ ਰੋਕ ਲੱਗ ਜਾਣੀ ਹੈ। ਅਸੀਂ ਪਿੰਡ ਲੈਵਲ ਤੇ ਇਸ ਨੂੰ ਕੁਝ ਨਹੀਂ ਕਰ ਸਕਦੇ ਇਸ ਚੀਜ਼ ਬਾਰੇ, ਤਾਂ ਅਸੀਂ ਇੱਕ ਇਹ ਸਰਕਾਰ ਦੇ ਨਾਲ ਸਹਿਯੋਗ ਦੇ ਸਕਦੇ ਹਾਂ ਵੀ ਅਸੀਂ ਇਸ ਚੀਜ਼ ਨੂੰ ਥੋੜ੍ਹਾ।
ਕੀ ਮੰਗ ਕਰਦੇ ਹੋ ਤੁਸੀਂ ਇਸ ਟਾਈਮ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿੰਨੇ ਵੀ ਅਵਾਰਾ ਕੁੱਤੇ ਆਏ ਪਿੰਡ ਦੇ ਵਿੱਚ ਫਿਰਦੇ ਆ ਜਾਂ ਹੋਰ ਨੇੜੇ ਤੇੜੇ ਪਿੰਡਾਂ 'ਚ ਆ, ਉਹਨਾਂ ਨੂੰ ਥੋੜ੍ਹੀ ਨੱਥ ਪਾਈ ਜਾਵੇ, ਇਹਨਾਂ ਨੂੰ ਕੋਈ ਹੱਲ ਕੀਤਾ ਜਾਵੇ, ਇਹਨਾਂ ਕੁੱਤਿਆਂ ਦਾ ਲੈ ਕੇ ਜਾਇਆ ਜਾਵੇ ਬਸ।
ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਉਹਨਾਂ ਵੱਲੋਂ ਤਾਂ ਕਿ ਕੁੱਤੇ ਦੂਰ ਹੋ ਜਾਣ।
ਹੋਰ ਨਾ ਕੋਈ ਲਪੇਟ ਚ ਆਵੇ ਜੀ ਉਹਦੇ।
ਕਿਉਂਕਿ ਬੱਚੇ ਆ ਦੇਖੋ ਜੀ, ਹੁਣ ਅੱਜ ਇੱਕ ਨੂੰ ਆਇਆ, ਕੱਲ੍ਹ ਇਹ ਦੁਬਾਰਾ ਕਿਸੇ ਹੋਰ ਬੱਚੇ ਤੇ ਵੀ ਅਟੈਕ ਹੋ ਸਕਦਾ, ਇਹ 'ਚ ਕੋਈ ਵੱਡੀ ਗੱਲ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਿੰਡ ਲੈਵਲ ਤੇ ਇਹ ਕੁੱਤਿਆਂ ਨੂੰ ਲੈ ਕੇ ਜਾਇਆ ਜਾਵੇ ਜਾਂ ਕਾਬੂ ਕੀਤਾ ਜਾਵੇ ਜਾਂ ਇਹਨਾਂ ਨੂੰ ਖਤਮ ਕੀਤਾ ਜਾਵੇ ਕਿਸੇ ਤਰੀਕੇ ਨਾਲ ਵੀ, ਕਿਉਂਕਿ ਹਰ ਪਿੰਡ ਦੇ ਵਿੱਚ ਇਹ ਸਮੱਸਿਆ ਵੱਧ ਰਹੀ ਹੈ। ਆ ਪਿੱਛੇ ਜੇ ਹੁਣ ਥੋੜ੍ਹਾ ਦੇਰ ਪਹਿਲਾਂ ਹੀ ਤੁਸੀਂ ਦੇਖਿਆ ਭਨੋੜਾਂ ਤੇ ਹਸਨਪੁਰ ਦੇ ਵਿੱਚ ਵੀ ਇਹ ਵਾਰਦਾਤਾਂ ਹੋ ਚੁੱਕੀਆਂ।
ठीक है। क्या नाम है आपका?
हमारा हमारा काशी नाम है।
क्या बात हुई है?
बात हुई, हम लोग तेर भर रहे थे, बच्चा अचानक कनक के उस पास गया, उधर कुत्ते रहे, इसको चिमर गए। सरदार आवाज लगाया कि हाँ तीन कुत्ते रहा।
कितना कुत्ता था? अच्छा,
फिर सरदार आवाज लगाया, देखा तो कहता है जाओ देखो, तो कुत्ता तो बच्चे को नहीं फड़ लिया। फिर हम लोग गए अकेले दौड़ के, अकेला मैं गया दौड़ के, कुत्ता मेरे मगर पै गया। फिर मैं इन लोग को हाथ मारा कि आ जाओ यार, जल्दी आ जाओ इधर। फिर वो आए, सब आए, जब हम लोग को देखा कुत्ते, मैंने बंदे सबको देखा, फिर वो छोड़ के भागे।
इसके माँ बाप कहाँ हैं?
इसके दादा दादी हैं, माँ बाप नहीं है।
माँ बाप कहाँ हैं?
माँ, इसका माँ घर में है, इसका जो पिता था वो गुजर गए हैं, इसका दादा दादी ये हैं, इसका चाचा ये है।
ਮਰ ਗਏ।
कहाँ पिंड रहते हैं वहाँ?
हाँ जी, वो पिंड रहते हैं।
कौन से पिंड?
हमारा बेतिया जिला पड़ता है, गांव खसुआर पड़ता है।
दादा का नाम क्या है?
दादा का नाम इनका शंकर शाह है। बताओ हो।
बे- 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 बेटवा का नाम?
ये एक
संजीव। संजीव। तो आपका नाम?
शंकर शाह।
बेटा का नाम क्या है?
हमारा
बेटे का नाम?
तो जो
मुकेश।
चलो नहीं, संजीव।
इसका बच्चे का नाम?
ਸੰਜੀਵ।
ਠੀਕ।
ਸਰ, ਕੀ ਕਹਿਣਾ ਜੀ, ਜਿਹੜੀ ਮੋਹੀ ਪਿੰਡ 'ਚ ਇੱਕ ਦਰਦਨਾਕ ਘਟਨਾ ਵਾਪਰੀ ਹੈ ਜੀ?
ਹਾਂ, ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀ ਆਪਣੇ ਕੰਟਰੋਲ ਰੂਮ ਤੋਂ, ਤਾਂ ਅਸੀਂ ਮੌਕੇ ਤੇ ਆਏ ਆ, ਦੇਖਿਆ ਇੱਥੇ ਅਵਾਰਾ ਕੁੱਤਿਆਂ ਨੇ ਜਿਹੜਾ ਇਹ ਬੱਚੇ ਦੇ ਨੂੰ ਜਿਹੜਾ ਨੂੰ- ਉਹਨਾਂ ਦੇ ਕੱਟਣ ਕਰਕੇ ਦੀ ਮੌਤ ਹੋਈ ਹੈ। ਤੇ ਬਾਕੀ ਪਿੰਡ ਵਾਲਿਆਂ ਨਾਲ ਅਸੀਂ ਕਰਕੇ ਜੋ ਵੀ ਅੱਗੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ, ਕੋਈ ਜੋ ਉਪਰਾਲੇ ਕੀਤੇ ਜਾਣ ਤਾਂ ਕਿ ਆਪਾਂ ਇਹਨਾਂ ਬੱਚਿਆਂ ਦੀ ਸੁਰੱਖਿਆ ਕਰ ਸਕੀਏ ਤੇ ਇਹਨਾਂ ਅਵਾਰਾ ਕੁੱਤਿਆਂ ਦਾ ਕੋਈ ਹੱਲ ਕਰ ਸਕੀਏ।
ਕਿੰਨੀ ਕੁ ਉਮਰ ਦਾ ਬੱਚਾ ਜੀ?
ਦਸ ਸਾਲ ਦਾ ਬੱਚਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ।